ਇੱਥੇ ਗੁਰੂ ਤੇਗ ਬਹਾਦਰ ਜੀ ਆਏ ਸਨ ਅਤੇ ਉਹਨਾਂ ਨੇ ਗੰਢੇ ਦੇ ਨਾਲ ਰੋਟੀ ਖਾਧੀ ਸੀ। ਇੱਥੇ ਹਲ ਵਾਹ ਰਹੇ ਜਿਉਣੇ ਨੂੰ ਗੁਰੂ ਸਾਹਿਬ ਜੀ ਨੇ ਘਰੋਂ ਦੁੱਧ ਦੀ ਲੱਸੀ ਲਿਆਉਣ ਲਈ ਕਿਹਾ, ਪਰ ਜਿਉਣਾ ਘਰ ਜਾ ਕੇ ਲੱਸੀ ਵਾਲਾ ਰਿੜਕਣਾ ਲੈ ਆਇਆ। ਆਓ ਤੁਹਾਨੂੰ ਦੱਸਦੇ ਹਾਂ ਇੱਥੋਂ ਦਾ ਪੂਰਾ ਇਤਿਹਾਸ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦਵਾਰਾ ਪਾਤਸ਼ਾਹੀ ਨੌਵੀਂ, ਪਿੰਡ ਸਮਾਉਂ, ਜ਼ਿਲ੍ਹਾ ਮਾਨਸਾ। ਇੱਥੋਂ ਦਾ ਇਤਿਹਾਸ ਇਹ ਹੈ ਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਖੀਵਾ ਕਲਾਂ ਤੋਂ ਚੱਲ ਕੇ ਸਮਾਉਂ ਵੱਲ ਜਾ ਰਹੇ ਸਨ, ਤਾਂ ਉਹਨਾਂ ਨੂੰ ਇੱਕ ਪ੍ਰੇਮੀ ਸਿੱਖ ਨੇ ਆ ਕੇ ਸੁਨੇਹਾ ਦਿੱਤਾ ਕਿ ਮਾਝੇ ਤੋਂ ਸੰਗਤਾਂ ਦਰਸ਼ਨਾਂ ਲਈ ਆ ਰਹੀਆਂ ਹਨ। ਗੁਰੂ ਸਾਹਿਬ ਵਰਤਮਾਨ ਮੰਜੀ ਵਾਲੀ ਥਾਂ ਤੇ ਇੱਕ ਬਣ ਹੇਠ ਇੱਥੇ ਬੈਠ ਗਏ। ਇਸ ਥਾਂ ਤੇ ਸਾਮਲਾਟ ਸੀ, ਜਿਸ ਦੇ ਨਾਲ ਜਿਉਣਾ ਚਹਿਲ ਗੋਤੀ ਜੱਟ ਦਾ ਖੇਤ ਲੱਗਦਾ ਸੀ। ਇਹ ਪੱਤੀ ਨੱਥਾ ਸਿਉਂ ਨੇ ਆਬਾਦ ਕੀਤੀ ਸੀ। ਉਸੇ ਸਮੇਂ ਉੱਥੇ ਜਿਉਣਾ ਹਲ ਵਾਹ ਰਿਹਾ ਸੀ। ਖੇਤ ਵਿੱਚ ਉਸ ਦੀ ਵਿਆਹੀ ਹੋਈ ਛੋਟੀ ਭੈਣ ਰੋਟੀ ਲੈ ਕੇ ਆਈ ਹੋਈ ਸੀ ਤੇ ਉਹ ਰੋਟੀ ਖਾ ਰਿਹਾ ਸੀ। ਜਦੋਂ ਉਸਨੇ ਗੁਰੂ ਸਾਹਿਬ ਨੂੰ ਬਣ ਹੇਠ ਬੈਠੇ ਦੇਖਿਆ ਤਾਂ ਹੱਥ ਧੋ ਕੇ ਦੂਜੀ ਰੋਟੀ ਉੱਪਰ ਗੱਠਾ ਰੱਖ ਕੇ ਗੁਰੂ ਜੀ ਦੇ ਪਾਸ ਹਾਜ਼ਰ ਹੋਇਆ। ਗੁਰੂ ਜੀ ਨੇ ਇਹ ਰੋਟੀ ਬਾਕੀ ਸਾਥੀਆਂ ਸਮੇਤ ਵੰਡ ਕੇ ਛਕੀ। ਗੁਰੂ ਸਾਹਿਬ ਨੇ ਜਿਉਣੇ ਨੂੰ ਕਿਹਾ ਕਿ ਮਾਝੇ ਤੋਂ ਸੰਗਤਾਂ ਦਰਸ਼ਨਾਂ ਲਈ ਆ ਰਹੀਆਂ ਹਨ, ਸੰਗਤਾਂ ਤਿਹਾਈਆਂ ਹੋਣਗੀਆਂ, ਜਾ ਪਿੰਡੋਂ ਜਾ ਕੇ ਦੁੱਧ ਦੀ ਲੱਸੀ ਲੈ ਆ, ਉਹਨਾਂ ਸੰਗਤਾਂ ਨੂੰ ਲੱਸੀ ਛਕਾਵਾਂਗੇ। ਜਦੋਂ ਉਸਨੇ ਘਰ ਜਾ ਕੇ ਆਪਣੀ ਪਤਨੀ ਮਨਸੋ ਨਾਲ ਗੱਲ ਕੀਤੀ ਕਿ ਬਾਹਰ ਸਿੱਖ ਆਏ ਹੋਏ ਹਨ ਤੇ ਉਹਨਾਂ ਨੂੰ ਦੁੱਧ ਤੇ ਲੱਸੀ ਛਕਾਉਣੀ ਹੈ। ਜਿਉਣੇ ਦੀ ਭੈਣ ਜੋ ਖੇਤ ਵਿੱਚ ਰੋਟੀ ਲੈ ਕੇ ਗਈ ਸੀ, ਉਸ ਨੇ ਵੀ ਆਪਣੀ ਭਰਜਾਈ ਨੂੰ ਦੱਸਿਆ ਕਿ ਚਿੱਟੇ ਕੱਪੜਿਆਂ ਵਾਲੇ ਥੋੜ੍ਹੇ ਜਿਹੇ ਸਿੱਖ ਆਏ ਹੋਏ ਬੈਠੇ ਹਨ। ਮਨਸੋ ਨੇ ਜਿਉਣੇ ਨੂੰ ਘੂਰੀ ਵੱਟ ਕੇ ਕਿਹਾ ਕਿ ਦੁੱਧ ਤਾਂ ਕਾੜ੍ਹਨੀ ਵਿੱਚ ਪਾ ਦਿੱਤਾ ਹੈ, ਰਿੜਕਣੇ ਵਿੱਚੋਂ ਖੱਟੀ ਲੱਸੀ ਪਾ ਕੇ ਲੈ ਜਾ। ਜਿਉਣਾ ਰਿੜਕਣੇ ਵਿੱਚ ਲੂਣ ਪਾ ਕੇ ਸਾਰਾ ਰਿੜਕਣਾ ਹੀ ਗੁਰੂ ਜੀ ਵੱਲ ਲੈ ਤੁਰਿਆ। ਸਾਬੇ ਵਿੱਚੋਂ ਬਚਦੀਆਂ ਰੋਟੀਆਂ ਵੀ ਲੈ ਕੇ ਪੱਲੇ ਬੰਨ੍ਹ ਲਈਆਂ। ਗੁਰੂ ਜੀ ਨੇ ਸਿੱਖਾਂ ਸਮੇਤ ਰੋਟੀ ਤੇ ਲੱਸੀ ਛਕੀ। ਗੁਰੂ ਜੀ ਨੇ ਜਿਉਣੇ ਨੂੰ ਪੁੱਛਿਆ ਕਿ ਭਾਈ, ਅਸੀਂ ਤਾਂ ਦੁੱਧ ਦੀ ਲੱਸੀ ਲਿਆਉਣ ਲਈ ਕਿਹਾ ਸੀ, ਪਰ ਤੂੰ ਖੱਟੀ ਲੱਸੀ ਲੈ ਆਂਦੀ ਹੈ। ਜਿਉਣੇ ਨੇ ਦੱਬੀ ਆਵਾਜ਼ ਵਿੱਚ ਕਿਹਾ ਕਿ ਮਹਾਰਾਜ, ਘਰ ਵਾਲੀ ਕੁਝ ਡਾਢੀ ਹੈ, ਉਸਨੇ ਇਹੀ ਦਿੱਤੀ ਹੈ। ਗੁਰੂ ਸਾਹਿਬ ਨੇ ਕਿਹਾ, ਭਾਈ, ਸਾਨੂੰ ਇਹ ਮਨਜ਼ੂਰ ਹੈ, ਪਰ ਤੁਹਾਡੇ ਘਰ ਪੁੱਗੂ ਬੁੜੀਆਂ ਦੀ। ਇੱਥੋਂ ਜਾਂਦੇ ਸਮੇਂ ਗੁਰੂ ਜੀ ਨੇ ਦੁੱਧ ਅਤੇ ਪੁੱਤ ਨਾ ਮੁੱਕਣ ਦਾ ਵਰ ਦਿੱਤਾ। ਇਹ ਸੀ ਇੱਥੋਂ ਦਾ ਇਤਿਹਾਸ। ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰੋ ਤਾਂ ਜੋ ਹੋਰ ਵੀ ਸੰਗਤਾਂ ਇੱਥੋਂ ਦੇ ਦਰਸ਼ਨ ਕਰ ਸਕਣ। ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫੇਸਬੁੱਕ ਤੇ ਸਾਡਾ ਪੇਜ ਲਾਈਕ ਕਰੋ। ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਨਵੇਂ ਇਤਿਹਾਸ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।